ਸੋ ਖਾਣ ਪੀਣ ਦੇ ਸ਼ੌਕੀਨਾਂ ਦੇ ਲਈ ਹਮੇਸ਼ਾ ਅਸੀਂ ਨਵੇਂ ਤੋਂ ਨਵੀਆਂ ਆਫਰਾਂ, ਨਵੀਂ ਤੋਂ ਨਵੀਆਂ ਪਲੇਸ ਲੈ ਕੇ ਆਉਂਦੇ ਹਾਂ, ਜਿੱਥੇ ਤੁਸੀਂ ਆਪਣੀਆਂ ਮਨਪਸੰਦ ਚੀਜ਼ਾਂ ਖਾ ਸਕਦੇ ਹੋ ਜਾ ਕੇ। ਬਟ ਜਿਹੜੀ ਲੋਕੇਸ਼ਨ ਤੇ ਅਸੀਂ ਇਸ ਟਾਈਮ ਖੜ੍ਹੇ ਹਾਂ, ਉਹ ਲੋਕੇਸ਼ਨ ਕਿਸੇ ਜਾਣ ਪਹਿਚਾਣ ਦੀ ਮੁਹਤਾਜ ਨਹੀਂ ਹੈਗੀ। ਇਸ ਟਾਈਮ ਅਸੀਂ ਖੜ੍ਹੇ ਹਾਂ ਗੋਲਡਨ ਹੱਟ ਵਿਖੇ। ਸੋ ਆਪਣੇ ਨਾਲ ਹਰੀਸ਼ ਪੁਰੀ ਜੀ ਨਾਲ ਨੇ ਆਪਣੇ। ਇਸ ਟਾਈਮ ਅਸੀਂ ਬਫੇ ਤੇ ਖੜ੍ਹੇ ਹਾਂ, ਜਿਹੜਾ ਮਸ਼ਹੂਰ ਬਫੇ ਆ ਗੋਲਡਨ ਹੱਟ ਦਾ। ਉਹਦੇ ਬਾਬਤ ਅਸੀਂ ਗੱਲਬਾਤ ਕਰਾਂਗੇ ਤੇ ਜਾਣਕਾਰੀ ਲਵਾਂਗੇ ਹਰੀਸ਼ ਪੁਰੀ ਤੋਂ। ਪੁਰੀ ਜੀ, ਬਫੇ ਬਾਰੇ ਮਾੜੀ ਆਪਣੇ ਸਾਡੇ ਦਰਸ਼ਕਾਂ ਨੂੰ ਜਾਣਕਾਰੀ ਦਿਓ।
ਸਤਿ ਸ਼੍ਰੀ ਅਕਾਲ। ਡੀਐਮ ਨਿਊਜ਼ ਬਹੁਤ ਵਧੀਆ ਕੰਮ ਕਰ ਰਿਹਾ ਜੀ ਦੋਰਾਹੇ ਏਰੀਏ 'ਚ। ਅਸੀਂ ਚਾਹੁੰਦੇ ਹਾਂ ਜੀ ਇਹ ਜਿਹੜਾ ਨਿਊਜ਼ ਹੈ, ਡੀਐਮ ਨਿਊਜ਼ ਹੈ, ਇਹ ਸਟੇਟ ਤੇ ਸੈਂਟਰ 'ਚ, ਮਤਲਬ ਪੂਰੇ ਨੈਸ਼ਨਲ ਲੈਵਲ ਤੇ ਜਾ ਕੇ ਕੰਮ ਕਰੇ। ਬਹੁਤ ਸਵਾਗਤ ਹੈ ਜੀ ਤਰੁਣ ਜੀ ਦਾ ਔਰ ਲਵਪ੍ਰੀਤ ਜੀ ਦਾ। ਲਵਪ੍ਰੀਤ ਜੀ, ਤੁਸੀਂ ਅੱਜ ਸਾਡੇ ਇੱਥੇ ਰੈਸਟੋਰੈਂਟ ਤੇ ਪਹੁੰਚੇ ਹੋ। ਰਿਜ਼ੋਰਟ ਹੈ ਇੱਥੇ। ਇੱਥੇ ਸਾਡੇ ਜਿਵੇਂ ਰੈਸਟੋਰੈਂਟ ਵੀ ਹੈ, ਕੈਫੇ ਵੀ ਹੈ, ਬਫੇ ਵੀ ਹੈ, ਉੱਪਰ ਸਾਡਾ ਮਲਟੀਪਲੈਕਸ ਹੈਗਾ, ਉਹਦੇ 'ਚ ਬਾਰ ਵੀ ਹੈ ਤੇ ਨੌਨ ਵੈਜ ਖਾਣਾ ਵੀ ਪਰੋਸਿਆ ਜਾਂਦਾ। ਫੈਮਿਲੀ ਇਸ ਦਾ ਲਈ ਵੱਖਰਾ ਸੈਪਰੇਟ ਇੰਤਜ਼ਾਮ ਹੈ। ਸਾਡੇ ਕੋਲ 100 ਬੰਦੇ ਤੋਂ ਲੈ ਕੇ 2000 ਬੰਦੇ ਤੱਕ ਦੇ ਬੈਂਕਟਸ ਹੈਗੇ ਨੇ। ਤੁਸੀਂ ਵੀ ਉੱਥੇ ਆ ਸਕਦੇ ਹੋ। ਘੱਟੋ ਘੱਟ ਰੇਟ ਤੇ 5 ਸਟਾਰ ਦੀਆਂ ਫੈਸਿਲਿਟੀਜ਼, ਹਾਈਜੀਨਿਕ ਫੂਡ ਸਰਵਿਸ, ਸਫਾਈ ਦੇ ਨਾਲ ਮਜ਼ਾ ਲੈ ਸਕਦੇ ਹੋ। ਆਪਣੇ ਵਧੀਆ ਤੋਂ ਵਧੀਆ ਫੰਕਸ਼ਨ ਨੂੰ ਹੋਰ ਚਾਰ ਚੰਦ ਲਾ ਸਕਦੇ ਹੋ। ਚਲੋ ਆਓ ਸ਼ੁਰੂ ਕਰਦੇ ਹਾਂ ਆਪਾਂ। ਅੱਜ ਸਾਡਾ ਬਫੇ ਹੈ ਜੀ। ਇਸ ਬਫੇ 'ਚ ਬਹੁਤ ਘੱਟ ਰੇਟਾਂ ਤੇ, ਮੈਨੂੰ ਲੱਗਦਾ ਨਹੀਂ ਇਸ ਏਰੀਏ 'ਚ ਕੋਈ ਬਫੇ ਹੈਗਾ। ਤੇ ਅਸੀਂ ਬਹੁਤ ਸਾਰੀਆਂ ਫੈਸਿਲਿਟੀਜ਼ ਅੱਜ ਨਹੀਂ, ਪਿਛਲੇ ਕਾਫੀ ਸਾਲਾਂ ਤੋਂ ਦੇ ਰਹੇ ਹਾਂ। ਤੁਸੀਂ ਦਿੱਲੀ ਦੇ ਵੱਡੇ ਵੱਡੇ ਰੈਸਟੋਰੈਂਟਸ ਗਏ ਹੋਣੇ ਆ। ਆਓ ਅੰਦਰ ਆ ਕੇ ਦੇਖਦੇ ਹਾਂ ਜੀ। ਬਹੁਤ ਵਧੀਆ ਤਰੀਕੇ ਨਾਲ ਅਸੀਂ ਬਫੇ ਬਣਾਇਆ। ਆਓ ਜੀ, ਪਲੀਜ਼ ਪਲੀਜ਼ ਆਓ ਸਰ।
ਸਰ, ਤੁਸੀਂ ਇਸ ਟਾਈਮ ਖੜ੍ਹੇ ਹੋ ਸਾਡੇ ਡੈਜ਼ਰਟਸ ਕਾਊਂਟਰ 'ਤੇ, ਜਿਹੜਾ ਕਿ ਸਾਡਾ ਇੱਕ ਵਿਸ਼ੇਸ਼ ਕਾਊਂਟਰ ਹੈ ਜੀ। ਇੱਥੇ ਇਹ ਤੁਸੀਂ ਦੇਖ ਰਹੇ ਹੋ ਇੱਧਰੋਂ, ਇਹ ਰਾਈਸ ਖੀਰ ਹੈ ਜੀ। ਡੇਲੀ 'ਚ ਡਿਫਰੈਂਟ ਕੋਈ ਨਾ ਕੋਈ ਆਈਟਮ ਹੁੰਦੀ ਹੈ, ਚਾਹੇ ਖੀਰ ਹੋਵੇ, ਚਾਹੇ ਸੇਵੀਆਂ ਹੋਣ, ਕੋਈ ਨਾ ਕੋਈ ਆਈਟਮ ਹੁੰਦੀ ਹੈ। ਇਹ ਸਾਡੀ ਸਭ ਤੋਂ ਪ੍ਰਾਈਮ ਆਈਟਮ ਹੈ ਜੀ, ਜਲੇਬੀ। ਤੁਹਾਨੂੰ ਪਤਾ ਜੀ, ਵੈਸੇ ਵੀ ਹਿੰਦੁਸਤਾਨੀ ਜਿਹੜੇ ਆ ਮਿੱਠੇ ਦੇ ਬਹੁਤ ਸ਼ੌਕੀਨ ਨੇ ਔਰ ਜਲੇਬੀ ਦੇ ਖਾਸ ਕਰਕੇ। ਸਾਡੇ NRI ਵੀਰ ਆਉਂਦੇ ਆ, ਹੋਰ ਵੀ ਜਿੰਨੇ ਸਾਡੇ ਕਸਟਮਰਸ ਆਉਂਦੇ ਆ, ਉਹਨਾਂ ਚੋਂ 60% ਕਸਟਮਰ ਸਿਰਫ ਆ ਜਲੇਬੀ ਖਾਣ ਆਉਂਦਾ ਜੀ। ਇਹਦੀ ਤੁਸੀਂ ਦੇਖਿਆ ਹੋਣਾ ਆ। ਭਾਜੀ, ਪਲੀਜ਼ ਇੱਕ ਮਿੰਟ ਨੇੜੇ ਆ ਕੇ, ਤਰਨ ਭਾਜੀ, ਨੇੜੇ ਆ ਕੇ ਦੇਖੋ ਇਹਨੂੰ। ਔਰ ਮੈਂ ਰਿਕੁਐਸਟ ਕਰਾਂਗਾ ਮੇਰੇ ਲਵਪ੍ਰੀਤ ਵੀਰ ਨੂੰ ਕਿ ਇਹ ਜਲੇਬੀ ਦਾ ਟੇਸਟ ਮਾਣੇ ਸਾਡੇ ਹੱਥੋਂ ਵੀਰ ਜੀ, ਸਾਡੇ ਧੰਨਵਾਦ ਹੋਣਗੇ। ਔਰ ਇਹ ਲਵਪ੍ਰੀਤ ਆਪਣੇ ਹੱਥ ਮੂੰਹ ਤੋਂ ਦੱਸੇਗਾ ਜੀ ਕਿਹੋ ਜਿਹਾ ਟੇਸਟ ਹੈ। ਤੇ ਉਸ ਤੋਂ ਅੱਗੇ ਸਾਡਾ ਇੱਕ ਕੋਕੋਨਟ ਹਲਵਾ ਜੀ, ਇਹ ਵੀ ਇੱਕ ਪ੍ਰਾਈਮ ਡਿਸ਼ ਹੈ, ਡਿਫਰੈਂਟ ਡਿਸ਼ ਹੈ। ਕੋਕੋਨਟ ਡਿਸ਼ ਜਿਹੜਾ ਹਲਵਾ ਜੀ ਹਰ ਜਗ੍ਹਾ ਨਹੀਂ ਬਣਦਾ। ਇਹ ਵੀਰ ਜੀ ਖਾ ਰਹੇ ਨੇ ਜੀ।
मेरा फेवरेट है कोकोनट हलवा।
क्या नाम है जी आपका?
मेरा राम सागर।
राम सहगल जी।
दोराहे ਤੋਂ हूँ।
कैसे आप इंजॉय कर रहे हो उसको?
जी।
कैसे लगा आपको ये?
बहुत अच्छा। मैं जब आता हूँ कोकोनट हलवा जरूर खाता हूँ।
ਆ ਸਾਡੇ ਵੀਰ ਇੱਧਰ ਖੜੇ ਨੇ, ਇਹਨਾਂ ਨੂੰ ਵੀ ਆਪਾਂ ਪੁੱਛ ਲੈਂਦੇ।
मेरा फेवरेट है।
ਤੁਸੀਂ ਵੀ ਕੋਕੋਨਟ ਹਲਵਾ ਹੀ ਖਾਧਾ? ਕੀ ਖਾਧਾ? ਕੀ ਕੀ ਲਿਆ ਡੈਜ਼ਰਟ ਦੇ ਵਿੱਚੋਂ, ਕੀ ਕੀ ਲਿਆ?
ਗੈਰ ਆਪਣੇ ਸਭ ਕੁਝ ਖਾਧਾ ਜੀ, ਬਹੁਤ ਜ਼ਿਆਦਾ ਟੇਸਟੀ ਹੈ ਜੀ।
ਜਲੇਬੀ ਟੇਸਟ ਕੀਤੀ?
ਬਹੁਤ ਜਲੇਬੀ ਟੇਸਟੀ ਹੈ, ਬਹੁਤ ਜ਼ਿਆਦਾ ਜੀ।
ਵੈਸੇ ਆਪਾਂ ਪੰਜਾਬੀ ਦਾ ਖਾਸ ਤੌਰ ਤੇ ਜਲੇਬੀ।
ਅਸੀਂ ਤਾਂ ਆਉਂਦੇ ਰਹਿੰਦੇ ਹਾਂ, ਇੱਕ ਮਹੀਨੇ ਬਾਅਦ ਆਉਂਦੇ ਰਹਿੰਦੇ ਹਾਂ, ਇੱਥੇ ਮੀਟਿੰਗ ਕਰਦੇ ਰਹਿੰਦੇ ਹਾਂ ਅੰਬੂਜਾ ਕੰਪਨੀ ਵੱਲੋਂ ਜੀ।
ਅੱਛਾ ਅੱਛਾ ਜੀ। ਨਹੀਂ, ਵੈਸੇ ਹੀ ਪੰਜਾਬੀ ਆਪਣੀ ਜਲੇਬੀ ਬਹੁਤ ਮਸ਼ਹੂਰ ਆ ਇੱਥੇ ਕੀਤੀ ਹੋਈ।
ਹਾਂਜੀ ਹਾਂਜੀ। <laughs> ਬਿਲਕੁਲ, ਜਲੇਬੀ ਦਾ ਬਹੁਤ ਜ਼ਿਆਦਾ ਟੇਸਟ ਹੈ, ਬਹੁਤ ਵਧੀਆ ਜੀ।
ਦੱਸ ਦਿਓ। ਹਾਂਜੀ ਵੀਰੇ, ਕੀ ਨਾਮ ਤੁਹਾਡਾ?
ਮਨਿੰਦਰ ਸਿੰਘ ਹੈ ਜੀ।
ਕਿੱਥੋਂ ਆਏ ਹੋ ਤੁਸੀਂ?
ਅਸੀਂ ਪੱਦੀ ਤੋਂ ਆਏ ਜੀ।
ਕੀ ਕੀ ਤੁਸੀਂ ਅੱਜ ਬਫੇ ਦੇ ਵਿੱਚ ਕੀ ਕੀ ਖਾਧਾ?
ਇੱਥੋਂ ਰੋਟੀ ਰਾਟੀ ਸਾਰਾ ਖਾਧਾ ਜੀ, ਵਧੀਆ।
ਸਭ ਕੁਝ ਖਾਧਾ?
ਹਾਂਜੀ ਹਾਂਜੀ।
ਤੇ ਕਿੱਦਾਂ ਲੱਗਿਆ ਟੇਸਟ?
ਬਹੁਤ ਵਧੀਆ ਜੀ।
ਤੇ ਜਿਵੇਂ ਜਲੇਬੀ ਵੀ ਕਹਿੰਦੇ ਬਹੁਤ ਮਸ਼ਹੂਰ ਰਹਿੰਦਾ, ਜਲੇਬੀ ਟੇਸਟ ਕੀਤੀ ਤੁਸੀਂ?
ਹਾਂ।
ਖਾਧੀ ਜਲੇਬੀ?
ਹਾਂਜੀ।
ਕਿੱਦਾਂ ਲੱਗਿਆ ਟੇਸਟ ਤੁਹਾਨੂੰ ਜਲੇਬੀ ਦਾ?
ਬਹੁਤ ਵਧੀਆ, ਬਹੁਤ ਵਧੀਆ ਲੱਗਿਆ ਜੀ, ਬਹੁਤ
ਵਧੀਆ ਲੱਗਿਆ? ਤੁਸੀਂ ਵੀ ਟੇਸਟ ਕੀਤੀ
ਹਾਂਜੀ
ਸਵਾਦਿਸ਼ਟ।
ਜਲੇਬੀ?
ਹਾਂਜੀ ਹਾਂਜੀ।
ਇੱਕ ਕਹਿੰਦੇ ਕੋਕੋਨਟ ਹਲਵਾ ਵੀ ਡੈਜ਼ਰਟ ਦੇ ਵਿੱਚ ਵਧੀਆ ਲੱਗਿਆ।
ਉਹ ਬਹੁਤ ਵਧੀਆ ਜੀ। ਹਾਂਜੀ ਹਾਂਜੀ।
ਸੋ ਮੈਂ ਕਿਉਂਕਿ ਕਾਫੀ ਬੰਦਿਆਂ ਤੋਂ ਸੁਣਿਆ ਨਾ, ਕਾਫੀ ਸਿਫਤ, ਯਾਨੀ ਕਿ ਇੰਜੋਏ ਕੀਤਾ ਸਾਰਾ ਵਧੀਆ।
ਹਾਂਜੀ।
ਸੋ ਬਫੇ ਰეკਮੈਂਡ ਕਰੋਗੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੀ ਬਫੇ ਤੇ ਇੱਥੇ ਗੋਲਡਨ ਹੱਟ ਦੇ ਵਿੱਚ?
ਹਾਂਜੀ ਹਾਂਜੀ। ਹਾਂਜੀ, ਠੀਕ।
नमस्कार जी।
नमस्कार भैया, कैसे हैं?
बहुत बढ़िया सर, आपने क्या क्या आज टेस्ट किया यहाँ पे?
सर मैंने वाइट सॉस पास्ता से किया इनकी, और इनका टेस्ट किया मैंने सूप काफ़ी टेस्टी था, अच्छा है।
जी।
और वो फैमिली के साथ में यहाँ पे एंजॉय कर सकते हैं।
आप फर्स्ट टाइम आए हैं या वैसे रूटीन में आते हैं?
मैं रेगुलर में आता रहता हूँ सर।
रेगुलर आते हैं आप?
हाँ जी, हाँ जी।
ठीक है। तो ओवरऑल जैसे इनकी वैसे डेजर्ट में आपको क्या क्या अच्छा लगा?
सर अभी मैंने डिजर्ट टेस्ट नहीं किया, बट इनके डिजर्ट टेस्टी होते हैं।
जलेबी भी काफ़ी फेमस है बोल रहे हैं कि।
जलेबी काफ़ी फेमस है सर, जलेबी और इनकी और रस भरी हमारे बच्चों को काफ़ी पसंद है, बच्चे आज आए नहीं हैं।
एक वो बोल रहे हैं कि कोकोनट हलवा वो जो कोकोनट का है, वो भी काफ़ी
कोकोनट का हलवा इन्होंने भी टेस्ट किया, इनसे पूछो, बताएंगे आपको।
अच्छा लगा आपको?
हाँ।
ठीक है, तो आप रिकमेंड करते हैं वैसे अपने फ्रेंड सर्कल में?
हाँ, बिल्कुल रेफर करते हैं, क्योंकि यहाँ पे टेस्ट फूड की क्वालिटी काफ़ी अच्छी है और नंबर ऑफ वैरायटीज़ है, तो हम यहाँ पे काफ़ी अच्छी तरह से इंजॉय कर सकते हैं।
Thank you sir. Golden ਹੱਟ ਦੇ ਸਾਡੇ ਨਾਲ ਵਰਕਰ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਆ ਤੁਹਾਡਾ?
प्रशांत सर।
ਪ੍ਰਸ਼ਾਂਤ ਜੀ, ਪ੍ਰਸ਼ਾਂਤ ਜੀ, ਬਫੇ ਦਾ ਪਹਿਲਾਂ ਤਾਂ ਤੁਹਾਨੂੰ ਦੱਸ ਦਿਓ, ਰੇਟ ਦੱਸ ਦਿਓ ਕਿ ਕਿੰਨੇ ਵਿੱਚ ਬਫੇ ਸਟਾਰਟ।
हमारा जो लंच का प्राइस ही रहता है, मंडे टू फ्राइडे रहता है 450, संडे सैटरडे रहता है 500 लंच का प्राइस ही, जिसमें आपको 30+ आइटम्स मिलते हैं। मंगोलियन फूड मिलता है, इंडियन मिलता है, कॉन्टिनेंटल मिलता है, सूप अवेलेबल होता है, तीन डेजर्ट भी होते हैं। और सर, संडे सैटरडे हमारा प्राइस जो होता है, लंच का प्राइस होता है 500, जिसमें आपको 30+ आइटम्स ही मिलते हैं, लेकिन डिनर का प्राइस ही रहता है 550, उसमें आपको दो स्नैक्स ऐड होके मिलते हैं। और ये हमारा जो टाइमिंग रहती है, डिनर की टाइमिंग रहती है 7 बजे से 11 बजे तक। लास्ट एंट्री हम लेते हैं 10:30 बजे। और लंच की टाइमिंग है हमारी सुबह ही 12:30 से लास्ट एंट्री रहती है 3:30 बजे तक सर।
जैसे आपने बताया कि मंडे टू फ्राइडे हमारा होता है रेट 450 होता है आपका और सैटरडे संडे आपका 500 हो जाता है ना?
हाँ जी। हाँ जी, हाँ जी सर।
तो इन दो 2 डेज़ में, जो 2 डेज़ होते हैं सैटरडे और संडे में, कौन कौन सी स्पेशल आइटम्स होती हैं जिसके कारण ये इंक्रीज़ होता है?
इसमें हमारे स्नैक्स थोड़े स्पेशल हो जाते हैं, डेजर्ट होती है, जैसे जलेबी विद रबड़ी बहुत फेमस है हमारी, एक बार ज़रूर विजिट करें, वो बहुत ही फेमस है और लजीज चीज़ होती है हमारी जो जलेबी विद रबड़ी है। और दो तीन आइटम्स और हैं जो ऐड हो जाते हैं एक्स्ट्रा इसमें।
ओके।
हाँ जी सर।
तो हाँ जी, हाँ जी।
और हाँ, इसमें आपको cold drink one time available मिलेगी और आपको वाटर वन टाइम अवेलेबल मिलता है सर।
ठीक है, तो जैसे स्टार्टिंग टाइमिंग मॉर्निंग से कितने बजे से स्टार्ट हुई थी?
सर, हमारा जो लंच का टाइमिंग है वो साढ़े बजे 12 बजे स्टार्ट हो जाता है। लास्ट एंट्री हम लेते हैं 3:30 बजे, 4 बजे हमारा क्लोज हो जाता है बफे। फिर हमारा डिनर की सेटअप लगाना होता है, तो डिनर की जो टाइमिंग है हमारी वो 7 बजे स्टार्ट होती है और 10:30 बजे हम लास्ट एंट्री लेते हैं, 11 बजे तक अवेलेबल होता है सर।